ਤੁਸੀਂ ਕਹਿੰਦੇ ਕਿ ਆਏ ਦਿਨ ਉਹ ਪਿੰਡਾਂ ਦੇ ਝਗੜਿਆਂ 'ਚ ਆਣ ਕੇ ਦਖਲਅੰਦਾਜ਼ੀ ਦਿੰਦੀ ਹੈ, ਤੁਹਾਨੂੰ ਪੱਤਰਕਾਰ ਵੀ ਮਿਲੀ ਹੈ ਤੇ ਆਪ
ਸਰ, ਅਸੀਂ ਜਿਹੜਾ ਸਾਡੇ ਪਿੰਡ ਦਾ SHO ਸਾਹਿਬ ਨੂੰ, ਤਾਂ ਉਹਨਾਂ ਨੇ ਜਿਹੜਾ DSP ਸਾਹਿਬ ਦੇ ਨੋਟਿਸ 'ਚ ਲਿਆਂਦੀ ਗਈ ਗੱਲ।
ਇੱਕ ਲੇਡੀ ਤੇ ਆਇਆ, ਉਹਦੇ ਕੋਲ ਇੱਕ ਪੈਨ ਹੈ ਜਾਂ ਹੱਥ ਹੈ।
ਹਾਂਜੀ ਸਰ, ਇਹ ਉਲਟਾ ਉਲਟਾ
ਮੇਰਾ ਨਾ ਮੰਨਣਾ ਮੈਂ ਤੁਹਾਡੇ ਲਫ਼ਜ਼ਾਂ ਦਾ ਕੁੱਟਮਾਰ ਜਿਹਦੇ ਕੋਲ ਬੇਸਮੈਂਟ ਹੋਵੇ ਜਾਂ ਕੋਈ
ਸਰ, ਉਹਨੇ ਸਾਨੂੰ ਗਲੋਂ ਫੜਿਆ, ਗਲੋਂ ਫੜਿਆ।
ਨਹੀਂ, ਤੁਸੀਂ ਗਲੋਂ ਫੜਿਆ?
ਹਾਂਜੀ ਹਾਂਜੀ
ਉਹਨਾਂ ਦੀ ਜ਼ਮੀਨ ਸੀਗੀ, ਉਹਨਾਂ ਦੀ ਜ਼ਮੀਨ ਦੇ ਉੱਤੇ ਜਿਹੜਾ ਹੈਗਾ ਪੈਸਾ ਖਾਤਾ ਖਾਧਾ ਜਾ ਰਿਹਾ ਹੈਗਾ।
ਹਾਂਜੀ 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 ਹਾਂਜੀ।
ਹੈ ਕੀ ਮਾਮਲਾ? ਮਾਮਲਾ ਦੱਸੋ ਹੈ ਕੀ ਹੈ?
ਮਾਮਲਾ ਸਰ, ਉਹ ਬੱਚਿਆਂ ਦੇ ਨਾਂ ਤੇ ਅੱਗੇ ਨੌਕੇ ਦੀ ਜ਼ਮੀਨ ਤੇ ਉਹਨਾਂ ਦੇ ਡੈਡੀ ਜਿਹੜੇ ਸੀਗੇ, ਬਜ਼ੁਰਗ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ। ਮੈਂ ਗੋਪੀ ਹੰਸ, ਜ਼ਿਲ੍ਹਾ ਪ੍ਰਧਾਨ, ਭਾਰਤੀ ਵਾਲਮੀਕੀ ਆਦਿ ਧਰਮ ਸਮਾਜ।
ਜੀ, ਆਪਣੇ ਨਾਮ ਤੋਂ।
ਆਸ਼ੂ ਵਾਈਫ ਆਫ ਹਰਮੇਸ਼ ਸਿੰਘ, ਵਾਸੀ ਸੋਫੀ ਪਿੰਡ, ਜੋ ਕਿਰਾਏ ਤੇ ਮਕਾਨ ਤੇ ਰਹਿੰਦੀ ਆ ਤੇ ਇੱਕ ਆਰਮੀ ਦੀ ਪਤਨੀ, ਆਰਮੀ 'ਚ ਉਹਦਾ ਘਰ ਵਾਲਾ ਨੌਕਰੀ ਕਰਦਾ ਤੇ ਉਹ ਆਪਣੇ ਆਪ ਨੂੰ ਇੱਕ ਪ੍ਰੈਸ ਰਿਪੋਰਟਰ ਦੱਸਦੀ ਆ। ਉਹ ਪਿੰਡਾਂ ਦੇ ਵਿੱਚ ਆਣ ਕੇ ਲੋਕਾਂ ਦੇ ਨਾਲ ਪਾਰਟੀ ਬਾਜੀ ਬਣਾਉਂਦੀ ਆ ਤੇ ਲੋਕਾਂ ਦੇ ਵਿੱਚ ਆਪਸੀ ਝਗੜੇ ਕਰਾਉਂਦੀ ਆ। ਇੱਦਾਂ ਦਾ ਇੱਕ ਮਾਮਲਾ ਅਲਾਦੀਨਪੁਰ ਦੇ ਵਿੱਚ ਆਇਆ, ਜੋ ਕਿ ਪੰਚਾਇਤ ਚੱਲ ਰਹੀ ਸੀ ਅਲਾਦੀਨਪੁਰ ਦੀ, ਉਸ ਦੇ ਵਿੱਚ ਆਣ ਕੇ ਉਸਨੇ ਖੱਪ ਪਾਈ ਤੇ ਉਹ ਪਿੰਡ ਦੇ ਮੋਹਤਬਾਰ ਬੰਦਿਆਂ ਦੇ ਉੱਪਰ ਸਾਬਕਾ ਸਰਪੰਚ ਸ਼੍ਰੀ ਰਾਮ ਸਰੂਪ ਵਿਜੇ ਵਿਰਦੀ ਜੀ ਤੇ ਪ੍ਰੇਮ ਹੰਸ ਤੇ ਮੈਂ ਜ਼ਿਲ੍ਹਾ ਪ੍ਰਧਾਨ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਗੋਪੀ ਹੰਸ, ਸਾਡੇ ਨਾਲ ਉਹਨੇ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ ਅਤੇ ਉਲਟਾ ਸਾਡੇ ਉੱਪਰ ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ, ਜਾ ਕੇ ਸਿਵਲ ਹਸਪਤਾਲ ਦਾਖਲ ਹੋ ਗਏ। ਇਸ ਦੀ ਅਸੀਂ ਜਾਣਕਾਰੀ ਉਸੇ ਟਾਈਮ ਮਾਨਯੋਗ DSP ਸਾਹਿਬ ਹੁੰਦਲ ਸਾਹਿਬ ਕੈਂਟ ਦੇ ਜੋ ਹਨ, ਉਹਨਾਂ ਦੇ ਨੋਟਿਸ ਦੇ ਵਿੱਚ ਲਿਆਂਦੀ। ਉਹਨਾਂ ਨੇ ਮੌਕੇ ਤੇ 4-5 ਮੁਲਾਜ਼ਮ ਘੱਲ ਕੇ, ASI Amrik Singh ਉਹਨਾਂ ਨੂੰ ਘੱਲ ਕੇ ਮੌਕੇ ਤੇ ਜਾਇਜ਼ਾ ਲਿਆ ਗਿਆ ਤੇ ਉੱਥੇ ਇਹ ਗੱਲ ਸਾਬਤ ਹੋਈ ਵੀ ਇਸ ਪਿੰਡ ਦੇ ਵਿੱਚ ਉਸ ਦੇ ਨਾਲ ਕੋਈ ਕੁੱਟਮਾਰ ਨਹੀਂ ਕੀਤੀ। ਤੇ ਇੱਦਾਂ ਹੀ ਬਹੁਤ ਸਾਰੇ ਕੇਸ ਹਨ ਜੋ ਲੋਕਾਂ ਦੇ ਉੱਪਰ ਝੂਠੇ ਪਰਚੇ ਦਰਜ ਕਰਵਾਉਂਦੀ ਆ।
ਕਿਉਂ ਕਰਾਉਂਦੀ, ਕੀ ਕਾਰਨ?
ਹਾਂਜੀ, ਅਸੀਂ ਆਪਣੇ ਨਿੱਜੀ ਸਵਾਰਥ ਦੇ ਲਈ।
ਕਾਰਨ ਕੀ ਇਹਦਾ?
ਅਸੀਂ ਪ੍ਰਸ਼ਾਸਨ ਤੇ ਮੀਡੀਆ ਦੇ ਸਾਰੇ ਸਹਿਯੋਗੀਆਂ ਨੂੰ ਇਹ ਗੱਲ ਕਹਾਂਗੇ ਕਿ ਜੇ ਉਹ ਪ੍ਰੈਸ ਰਿਪੋਰਟਰ ਹੈ, ਉਹ ਤਾਂ ਉਹਦਾ ਉਹ ਮਿਸਯੂਜ਼ ਕਰਦੀ ਆ ਲੋਕ।
ਕਿਹੜੀ ਅਖਬਾਰ ਦੀ ਕਹਿੰਦੀ ਹੈ?
ਹਾਂਜੀ, ਉਹ ਆਪਣੇ ਆਪ ਨੂੰ ਭਾਸਕਰ ਤੇ ਭਾਸਕਰ ਦੀ ਪ੍ਰੈਸ ਰਿਪੋਰਟਰ ਕਹਿੰਦੀ ਆ ਤੇ ਅਸੀਂ
ਤੇ ਤੁਸੀਂ ਇਸ ਬਾਰੇ ਉਹਨਾਂ ਨਾਲ ਗੱਲ ਕੀਤੀ ਭਾਸਕਰ ਨਾਲ?
ਹਾਂਜੀ, ਕੀਤੀ ਆ, ਉਹ ਕਹਿੰਦੇ ਨਹੀਂ, ਸਾਡੀ ਕੋਈ ਪ੍ਰੈਸ ਰਿਪੋਰਟਰ ਨਹੀਂ ਹੈਗੀ। ਹਾਂਜੀ।
ਤੁਹਾਡੇ ਕੋਲ ਕੀ ਡਿਮਾਂਡ ਕੀਤੀ ਉਹਨੇ?
ਸਾਡੇ ਕੋਲ ਕੋਈ ਡਿਮਾਂਡ ਨਹੀਂ ਕੀਤੀ, ਸਾਡੇ ਨਾਲ ਕੁੱਟ।
ਤੁਸੀਂ ਕਹਿ ਰਹੇ ਹੋ ਨਾ ਪੈਸੇ ਦੀ ਡਿਮਾਂਡ ਕਰਦੇ
ਲੜਾਈ ਲੜਾਈ
ਹਾਂਜੀ,
ਪੈਸੇ।
ਲੜਾਈ ਝਗੜਾ ਕਾਹਦਾ ਹੋਇਆ ਤੁਹਾਡਾ ਉਹਨਾਂ?
ਲੜਾਈ ਝਗੜਾ ਪ੍ਰਾਪਰਟੀ ਦਾ ਸੀਗਾ ਤੇ ਉਹਦੇ ਉੱਪਰ ਤਾਲਾ ਲਗਾਇਆ ਗਿਆ ਸੀ, ਉਹਦੇ ਉੱਪਰ ਪਰਚਾ ਵੀ ਦਰਜ ਹੋਇਆ। ਤਾਂ ਇੱਦਾਂ ਦਾ ਇੱਕ ਕੇਸ ਸੋਫੀ ਪਿੰਡ ਤੋਂ ਉੱਥੇ ਦਾ ਹੋਇਆ, ਦੀਪਨਗਰ ਦਾ। ਕੁਲਫੀਆਂ ਵਾਲੇ ਕੋਲੋਂ ਉਹਨੇ ਕੁਲਫੀਆਂ ਖਾ ਕੇ ਤਾਂ ਉਸਨੇ ਜਦੋਂ ਪੈਸੇ ਮੰਗੇ ਤੇ ਉਹਦੇ ਨਾਲ ਕੁੱਟਮਾਰ ਕੀਤੀ, ਉਲਟਾ ਉਹ 'ਤੇ ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ ਦੀਪ ਆਈਸਕ੍ਰੀਮ ਵਾਲੇ ਦੇ ਨਾਲ। ਇੱਦਾਂ ਦੇ ਹੋਰ ਵੀ ਬਹੁਤ ਸਾਰੇ ਕੇਸ ਹਨ। ਅਸੀਂ ਮੀਡੀਆ ਕੋਲੋਂ ਮੰਗ ਕਰਦੇ ਹਾਂ ਕਿ ਉਹਦਾ ਜਿਹੜਾ ਅਸਲੀ ਚਿਹਰਾ ਉਹ ਲੋਕਾਂ ਦੇ ਸਾਹਮਣੇ ਲਿਆਇਆ ਜਾਵੇ।
ਪ੍ਰੈਸ ਨੋਟ ਮੰਗਾਓ, ਦੱਸੋ।
ਹਾਂਜੀ, ਮੈਂ Tara Singh Gill, DSP Ambedkar incharge Punjab, ਜੋ ਆਪਣੇ ਗੋਪੀ ਹੰਸ ਦੇ ਨਾਲ ਜਾਂ ਇਹਦੇ ਸਾਥੀਆਂ ਨਾਲ ਕਿਸੇ ਰਾਜੀਨਾਮੇ ਦੇ ਬਤੌਰ ਕਿਸੇ ਪ੍ਰੈਸ ਰਿਪੋਰਟਰ ਨਜਾਇਜ਼ ਨੇ, ਜਿਹਨੂੰ ਆਸ਼ੂਤੋਸ਼ ਆਪਣੇ ਆਪ ਨੂੰ ਪ੍ਰੈਸ ਰਿਪੋਰਟਰ ਅਖਵਾਉਂਦੀ ਆ, ਉਹਨੇ ਨਜਾਇਜ਼ ਇਹਨਾਂ ਦੇ ਨਾਲ ਜ਼ਬਰਦਸਤੀ ਕੀਤੀ, ਹੱਥੋਂ ਪਾਈ ਵੀ ਹੋਈ, ਫਿਰ ਨਜਾਇਜ਼ ਪਰਚੇ ਇਹਨਾਂ ਤੇ ਬਣਵਾਏ ਆ। ਇਹ ਗੱਲ ਸਾਰੇ ਪ੍ਰੈਸ ਰਿਪੋਰਟਰਾਂ ਨਾਲ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਕਿ ਇਹਦੀ ਜਾਂਚ ਕੀਤੀ ਜਾਵੇ, ਜਾਂਚ ਕਰਕੇ ਜੋ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਆ ਕੀਤੀ ਜਾਵੇ।